Aam Aadmi Party ਦੇ ਉਹਨਾਂ ਲੀਡਰਾਂ ਨਾਲ ਹੈ ਜਿਹੜੇ ਆਪਣੇ ਆਪ ਨੂੰ ਦਿੱਗਜ ਤਾਂ ਦੱਸਦੇ ਆ, ਬਹੁਤ ਥਾਵਾਂ ਦੇ ਉੱਤੇ ਰੀਲਾਂ, ਸੋਸ਼ਲ ਮੀਡੀਆ ਤੇ ਬੜੇ ਐਕਟਿਵ ਰਹਿੰਦੇ ਆ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਨਾ ਦੁਚਿੱਤੀ 'ਚ ਪਏ ਹੋਏ ਆ, ਚੋਣ ਲੜੀਏ ਕਿ ਨਾ ਲੜੀਏ, ਕਿਉਂਕਿ ਕਈਆਂ ਨੂੰ ਇਹ ਕਿਹਾ ਜਾ ਰਿਹਾ ਜਿਹੜੇ ਮੰਤਰੀ ਆ ਜਾਂ ਐਮਐਲਏ ਆ ਕਿ ਤੁਸੀਂ ਹੁਣ ਲੋਕ ਸਭਾ ਦੀ ਤਿਆਰੀ ਖਿੱਚ ਲਓ, ਪਰ ਉਹ ਤਿਆਰੀ ਖਿੱਚਣ ਦੀ ਬਜਾਏ ਸਲਾਹਾਂ ਕਰਦੇ ਫਿਰਦੇ ਆ ਕਿ ਲੜੀਏ ਕਿ ਨਾ ਲੜੀਏ ਚੋਣ।
ਦੇਖੋ, ਸਭ ਤੋਂ ਵੱਡੀ ਗੱਲ ਇਸ ਵਾਰ ਨਾ ਬੀਜੇਪੀ ਨੇ ਵੀ ਵੱਡੇ ਚਿਹਰੇ ਉਤਾਰਨੇ, shiromani akali dal ਨੇ ਵੀ ਵੱਡੇ ਚਿਹਰੇ ਉਤਾਰਨੇ ਤੇ aam aadmi party ਨੂੰ ਵੀ ਵੱਡੇ ਚਿਹਰੇ ਉਤਾਰਨੇ ਪੈਣੇ ਨੇ। ਗੱਲ 13-0 ਦੀ ਆ। 13-0 ਜਿੱਤਣ ਵਾਸਤੇ ਤੁਹਾਨੂੰ 13 ਘੋੜੇ ਚਾਹੀਦੇ ਨੇ, ਘੋੜੇ ਚਾਹੀਦੇ ਨੇ ਜੇਤੂ। ਇਹ ਨਹੀਂ ਹੈ ਕਿ ਭੱਜਦਾ ਬੰਦਾ ਥੱਕ ਜੇ ਵੀ ਬਾਅਦ ਚੋਂ ਪਾਣੀ ਮੰਗਦਾ ਫਿਰੇ। ਹੁਣ ਸਵਾਲ ਹੈ ਕਿ 5 ਕਿ 6 ਮੰਤਰੀਆਂ ਦੀ ਪਛਾਣ ਕੀਤੀ ਹੈਗੀ ਆ, ਹੁਣ ਉਹ ਭੱਜ ਰਹੇ ਨੇ, ਖਹਿੜਾ ਛਡਾ ਰਹੇ ਨੇ। ਗੱਲ ਜਿੱਤਣ ਹਾਰਨ ਦੀ ਨਹੀਂ ਆ ਵੀ ਜੇ ਤੇ ਜਿੱਤ ਗਏ ਤੇ ਪਾਰਲੀਮੈਂਟ ਦੇ ਵਿੱਚ, ਜੇ ਹਾਰ ਗਏ ਤੇ ਆ ਵੀ ਜਾਣੀ ਹੈਗੀ ਆ, ਵਜ਼ੀਰੀ ਵੀ ਜਾਣੀ ਹੈਗੀ ਨਾ। ਹੁਣ ਉਸ ਮਸਲੇ ਦੇ ਵਿੱਚ ਸਾਰਿਆਂ ਨੂੰ ਇੱਕ ਖੌਫ ਆ। ਦੇਖੋ, ਜੇ ਤੇ ਪਾਰਟੀ ਨੂੰ ਵਿਸ਼ਵਾਸ ਆ ਜਾਂ ਉਹਨਾਂ ਨੂੰ ਵਿਸ਼ਵਾਸ ਆ ਕਿ ਅਸੀਂ 22 ਮਹੀਨਿਆਂ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ, ਫਿਰ ਤੇ ਤੁਹਾਡੀ ਜਿੱਤ ਪੱਕੀ ਆ, ਤੇ ਫਿਰ ਤੁਹਾਨੂੰ ਖੌਫ ਕਿਸ ਚੀਜ਼ ਦਾ, ਤੁਸੀਂ ਹਾਰਨ ਦਾ ਡਰ ਕੀ ਹੈ? ਜਿੱਤ, ਇਹ ਦੇਖੋ ਦੋ ਭਲਵਾਨ ਨੇ, ਐਰਕੀ ਚਾਰ ਭਲਵਾਨ ਹੋਣੇ ਨੇ, ਇੱਕ ਨੇ ਤੇ ਹਾਰਨਾ, ਇੱਕ ਨੇ ਜਿੱਤਣਾ, ਬਾਕੀਆਂ ਨੇ ਹਾਰਨਾ ਵਾ। ਬਾਕੀ ਜੇ ਤੁਹਾਡੀ 22 ਦੇ ਵਿੱਚ ਕਿਸਮਤ ਚੰਗੀ ਸੀ ਤੇ 24 ਦੇ ਵਿੱਚ ਵੀ ਕਿਸਮਤ ਚੰਗੀ ਹੋਣੀ ਹੈ। ਹੁਣ ਸਵਾਲ ਜੇ ਬਠਿੰਡੇ ਦੇ ਵਿੱਚ ਹੈ, ਜੇ ਬਠਿੰਡੇ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਕਿਸੇ ਨੇ ਸੁਪਨਾ ਵੀ ਨਹੀਂ ਲਿਆ ਹੋਊਗਾ, ਤੇ ਜੇ ਉਹ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ 5 ਵਾਰਾਂ ਮੁੱਖ ਮੰਤਰੀ ਰਹੇ ਸੂਬੇ ਦੇ, ਉਹਨਾਂ ਨੂੰ ਹਰਾ ਸਕਦੇ, ਹਰਾ ਕੇ ਵਜ਼ੀਰ ਬਣ ਗਏ, ਤੇ ਕੀ ਇਸ ਵਾਰ ਉਹਨਾਂ ਦੀ ਨੂੰਹ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਨਹੀਂ ਹਰਾ ਸਕਦੇ? ਪਰ ਡਰ ਆ ਵੀ ਕਿਤੇ ਰਿਜ਼ਲਟ ਉਧਰ ਹੋਰ ਆ ਗਿਆ ਤੇ ਇੱਧਰ ਵਜ਼ੀਰੀ ਜਾਂਦੀ ਰਹਿਣੀ ਹੈਗੀ ਆ। ਦੂਜੀ ਗੱਲ, ਉੱਥੋਂ ਬਲਜਿੰਦਰ ਕੌਰ ਵੀ ਕਾਹਲੇ ਨੇ। ਬਲਜਿੰਦਰ ਕੌਰ ਨੂੰ ਐਮਐਲਏ ਤੇ ਹੈ, ਐਮਐਲਏ, ਲੇਕਿਨ ਉਹ ਕੋਲ ਸਟੇਟਸ ਕਿਹੜਾ ਹੈਗਾ ਕੈਬਨਿਟ ਮੰਤਰੀ ਦਾ, ਉਹ ਵੀ ਲਾਈਨ ਦੇ ਵਿੱਚ ਆ, ਉਹਨੂੰ ਮੰਤਰੀ ਨਹੀਂ ਮੰਨਿਆ ਜਾ ਸਕਦਾ। ਲੇਕਿਨ ਤੇ ਦੋਨਾਂ ਦੇ ਵਿੱਚੋਂ ਜਾਂ ਗੁਰਮੀਤ ਸਿੰਘ ਖੁੱਡੀਆਂ ਜਾਂ ਫਿਰ ਬਲਜਿੰਦਰ ਕੌਰ। ਅੱਗੇ ਆ ਜਾਈਏ ਸੰਗਰੂਰ। ਸੰਗਰੂਰ ਦੇ ਵਿੱਚ ਦੋ ਨੇ, ਮੀਤ ਹੇਰ ਤੇ ਅਮਨ ਅਰੋੜਾ। ਮੀਤ ਹੇਰ ਦੇ ਪਹਿਲਾਂ ਹੀ ਪਰ ਕੁਤਰੇ ਨੇ ਸਰਕਾਰ ਨੇ, ਮਹਿਕਮਾ ਇੱਕੋ ਹੀ ਆ ਖੇਡਾਂ, ਉਹ ਕੋਈ ਪੰਜਾਬ ਦਾ ਮੁੰਡਾ ਕੁੜੀ ਕੋਈ ਇਨਾਮ ਜਿੱਤ ਕੇ ਆਂਦਾ, ਬਸ ਉਹ ਇੱਕ ਟਵੀਟ ਕਰ ਦਿੰਦੇ ਨੇ, ਫੋਟੋ ਪਾ ਦਿੰਦੇ ਹੈਗੇ ਨੇ ਤੇ ਚੜ੍ਹਦੀ ਕਲਾ ਦੇ ਵਿੱਚ ਨਾ, ਹੋਰ ਤਾਂ ਕੋਈ ਕੰਮ ਰਹਿ ਨਹੀਂ ਗਿਆ। ਸਿਆਸਤ ਦੀਆਂ ਖੇਡਾਂ ਜਦੋਂ ਉਹਨਾਂ ਨੂੰ ਬਾਹਰ ਕਰ ਦਿੱਤਾ ਹੈਗਾ ਤੇ ਪੰਜਾਬ ਦੀਆਂ ਖੇਡਾਂ ਦੇ ਵਿੱਚ ਜਿੰਨੇ ਕੁ ਮੁੰਡੇ ਆਪਣੇ ਮੱਲਾਂ ਮਾਰਦੇ ਨੇ ਉਹ ਸਾਰਿਆਂ ਨੂੰ ਪਤਾ ਹੈਗਾ ਵੀ ਜ਼ਿਆਦਾ ਮੋਸਟਲੀ ਤੇ ਹਿੰਦੁਸਤਾਨ ਦੇ ਵਿੱਚ ਪੰਜਾਬ ਨਹੀਂ ਆ, ਆਪਣੇ ਬਲਬੂਤੇ ਹੀ ਮੈਡਲ ਆ ਰਹੇ ਨੇ। ਹੁਣ ਉੱਥੇ ਨਾਲ ਮੀਤ ਹੇਰ ਸਾਹਿਬ ਆ ਤੇ ਇੱਕ ਪਾਸੇ ਉਹ ਅਮਨ ਅਰੋੜਾ ਸਾਹਿਬ ਆ, ਉਹ ਵੀ ਕੰਨੀ ਕਤਰਾ ਰਹੇ, ਚਰਚਾ ਤੇ ਇਹ ਆ। ਹੁਸ਼ਿਆਰਪੁਰ ਆਉਣਾ ਚਾਹੁੰਦੇ ਨੇ ਲਾਲਚੰਦ ਕਟਾਰੂਚੱਕ ਸਾਹਿਬ, ਡਰਦੇ ਤੇ ਉਹ ਵੀ ਆ ਕਿ ਮੈਨੂੰ ਤੇ ਅੱਗੇ ਵਿਰੋਧੀਆਂ ਨੇ ਬਦਨਾਮ ਕੀਤਾ ਹੈਗਾ ਤੇ ਮੈਂ ਉੱਥੇ ਪ੍ਰਚਾਰ ਕਰਨਾ 9 ਹਲਕਿਆਂ ਦੇ ਵਿੱਚ, ਡੇਲੀ ਕਈਆਂ ਦੇ ਮੂੰਹ ਮੱਥੇ ਲੱਗਣਾ ਸਵੇਰੇ ਸ਼ਾਮ, ਮੈਂ ਨਜ਼ਰਾਂ ਮਿਲਾਉਣੀਆਂ ਬੜੀਆਂ ਔਖੀਆਂ ਹੋਣਗੀਆਂ। ਹੁਣ ਇਸੇ ਤਰ੍ਹਾਂ ਸਵਾਲ ਇਹ ਹੈ ਕਿ ਅਨੰਦਪੁਰ ਸਾਹਿਬ ਤੋਂ ਹਰਜੋਤ ਸਿੰਘ ਬੈਂਸ ਸਾਹਿਬ ਦਾ ਵੀ ਚੱਲ ਰਿਹਾ ਚਰਚਾ, ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਦਾ, ਖਡੂਰ ਸਾਹਿਬ ਤੋਂ ਲਾਲਜੀਤ ਭੁੱਲਰ ਦਾ, ਵੀ ਇਹ ਜਿਹੜੇ 5-6 ਮੰਤਰੀ ਨਾ ਜੀ, ਇਹਨਾਂ ਨੂੰ ਲੜਾਇਆ ਜਾਵੇ। ਪਟਿਆਲੇ ਤੋਂ ਡਾਕਟਰ ਬਲਬੀਰ ਸਿੰਘ। ਉਹ ਸਾਰੇ ਡਰੇ ਨੇ ਮਸਲਾ, ਪਰ ਹੁਣ ਡਰਨਾ ਕਿੰਨੀ ਕੁ ਚਿਰ ਆ? ਖੁਦ ਤੋਂ ਡਰ ਸਕਦੇ ਨੇ, ਪਰ ਜਦੋਂ ਫੈਸਲਾ ਲੈ ਲਿਆ ਭਗਵੰਤ ਮਾਨ ਸਾਹਿਬ ਨੇ ਜਾਂ arvind kejriwal ਸਾਹਿਬ ਨੇ, ਫਿਰ ਤੇ ਲੜਨੀ ਪੈਣੀ ਆ, ਫਿਰ ਤਾਂ ਤੁਹਾਨੂੰ ਵਜ਼ੀਰੀਆਂ ਦੀ ਭੁੱਖ ਛੱਡਣੀ ਪਏਗੀ। ਜਿੱਤ ਹਾਰ ਤੇ ਹੁਣ ਨਸੀਬਾਂ ਦੀ ਹੈਗੀ ਆ। ਜੇ ਲੋਕਾਂ ਨੇ ਤੁਹਾਨੂੰ 22 ਦੇ ਵਿੱਚ ਕੱਖਾਂ ਤੋਂ ਲੱਖਾਂ ਬਣਾ ਤੇ, ਫਕੀਰ ਤੋਂ ਬਣਾ ਤੇ ਵਜ਼ੀਰ, ਤੇ ਫਿਰ ਹੁਣ ਪਾਰਲੀਮੈਂਟ ਦੇ ਵਿੱਚ ਵੀ ਜਾ ਕੇ ਪੰਜਾਬ ਦੀ ਗੱਲ ਕਰੋ ਨਾ, ਕਿਉਂਕਿ ਜਿਹੜੇ ਸਾਡੇ 7 ਰਾਜ ਸਭਾ ਮੈਂਬਰ ਗਏ ਨੇ, ਉਹਨਾਂ ਚੋਂ ਹਜੇ ਕੰਨਾਂ ਚੋਂ ਅਸੀਂ ਮੂੰਹ ਆਵਾਜ਼ ਨਹੀਂ ਸੁਣੀ ਜਿਨ੍ਹਾਂ ਨੇ ਹਜੇ ਤੱਕ 22 ਮਹੀਨਿਆਂ ਦੇ ਵਿੱਚ ਪੰਜਾਬ ਦੇ ਨਾਲ ਡਟ ਕੇ ਸਾਥ ਦਿੱਤਾ ਹੋਵੇ। ਹਲੇ ਤੇ ਕੋਈ ਹਰਿਆਣੇ ਦੀ ਗੱਲ ਕਰ ਲੈਂਦਾ, ਕੋਈ ਛੱਤੀਸਗੜ੍ਹ ਦੀ ਗੱਲ ਕਰ ਲੈਂਦਾ, ਇੱਕਾ ਦੁੱਕਾ ਬੋਲ ਜਾਂਦੇ ਕਿ ਨਹੀਂ, ਚਾਹੇ ਬਾਬਾ ਬਲਬੀਰ ਹੋਵੇ। ਬਾਕੀ ਤੇ ਮੈਨੂੰ ਲੱਗਦਾ ਕਿ ਇੰਨਾ ਜ਼ਿਆਦਾ ਤੇ ਹਰਭਜਨ ਸਿੰਘ ਹੋਣਾ ਤੇ ਹਜੇ ਤੱਕ ਮੈਨੂੰ ਲੱਗਦਾ ਸੁੱਖ ਨਾਲ ਮੂੰਹ ਨਹੀਂ ਸੁੱਚਾ ਕੀਤਾ ਹੈਗਾ।
ਮੂੰਹ ਹੀ ਨਹੀਂ ਦਿਖਾਇਆ।
ਹੁਣ ਸਵਾਲ ਇਸ ਮਸਲੇ ਦੇ ਵਿੱਚ ਗੱਲ 13 ਦੀ ਆ ਕਿ ਗੱਠਜੋੜ ਤੋਂ ਹੋਣਾ ਨਹੀਂ, ਕਿਉਂਕਿ ਕੱਲ੍ਹ ਹੀ ਸੰਦੀਪ ਪਾਠਕ ਸਾਹਿਬ ਦੀ ਦਿੱਲੀ ਪ੍ਰੈਸ ਕਾਨਫਰੰਸ ਹੋ ਗਈ। ਅਸੀਂ ਕਿੰਨੇ ਕੁ ਚਿਰ ਕਈਆਂ ਦੇ ਮੂੰਹ ਵੱਲ ਝਾਕੀਏ? ਉਹਨਾਂ ਨੇ ਤੇ ਆਪਣੇ ਅਨਾਉਂਸਮੈਂਟ ਕਰਨੀ ਸ਼ੁਰੂ ਕਰ ਦਿੱਤੀ ਆ। ਤੇ ਹੁਣ ਕੱਲ ਆ ਰਹੇ ਨੇ arvind kejriwal ਸਾਹਿਬ, ਜਿਹੜੀ ਉਹਨਾਂ ਦੀ ਖੰਨੇ ਵਿੱਚ ਰੈਲੀ ਹੈ, ਜਿੱਥੇ ਉਹਨਾਂ ਨੇ ਸ਼ੁਰੂ ਕਰਨਾ ਹੈਗਾ ਡੋਰ ਹੋਮ ਡਿਲੀਵਰੀ ਸ਼ੁਰੂ ਕਰਨੀ, ਘਰ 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 ਰਾਸ਼ਨ।
ਘਰ ਘਰ ਰਾਸ਼ਨ।
ਉੱਥੇ ਅਨਾਉਂਸਮੈਂਟ ਹੋ ਸਕਦਾ ਇਸ਼ਾਰਾ ਕਰ ਦੇਣ। ਉਸ ਤੋਂ ਬਾਅਦ ਉਹਨਾਂ 11 ਨੂੰ ਜਾਣਾ ਖਡੂਰ ਸਾਹਿਬ, ਜਿਹੜਾ ਪਹਿਲੀ ਦਫਾ ਪੰਜਾਬ ਦੇ ਵਿੱਚ ਵੀ ਸਰਕਾਰ ਨੇ ਪ੍ਰਾਈਵੇਟ ਥਰਮਲ ਪਾਵਰ ਪਲਾਂਟ ਖਰੀਦਿਆ ਹੈਗਾ। ਉਹਦੇ ਆਪਣੇ ਇੱਕ ਚਰਚੇ ਨੇ ਕਿ ਸਰਕਾਰ, ਕੱਲ ਵੀ ਸੀਐਮ ਸਾਹਿਬ ਕਹਿ ਰਹੇ ਕਿ ਪਹਿਲਾਂ ਤੇ ਸਰਕਾਰੀ ਅਦਾਰੇ ਵੇਚੇ ਜਾਂਦੇ ਸੀ, ਹੁਣ ਅਸੀਂ ਪ੍ਰਾਈਵੇਟ ਅਦਾਰਾ ਖਰੀਦ ਲਿਆ, ਕਿੱਡੀ ਵੱਡੀ ਗੱਲ ਹੈਗੀ ਹੈ ਨਾ ਜਿਹੜਾ, ਤੇ ਉਹ ਸਸਤੇ ਭਾਅ ਮਿਲ ਗਿਆ ਹੈਗਾ। ਹੁਣ ਵਿਰੋਧੀ ਤੇ ਕਹੀ ਜਾਂਦੇ ਕਿ ਚਿੱਟਾ ਹਾਥੀ, ਪਰ ਉਹ ਕਹਿੰਦੇ ਚਿੱਟਾ ਹਾਥੀ ਪਾਲ ਲਾਂਗੇ, ਤੁਹਾਨੂੰ ਪਾਲ ਕੇ ਦਿਖਾਵਾਂਗੇ। ਹੁਣ ਇਸ ਮਸਲੇ ਦੇ ਵਿੱਚ ਆਹ ਜਿਹੜੇ ਬਹੁਤ ਵੱਡੀ ਹੈਗੀ ਹੈ ਕਿ ਆਖਰ ਬੰਦੇ ਕਿੱਥੋਂ ਲਿਆਉਣੇ, ਕਿਉਂਕਿ ਜੇ ਤੁਹਾਡੇ ਕੋਲ ਜਲੰਧਰ ਸੀ ਨਾ ਬੰਦਾ ਮਿਲਿਆ ਆਮ ਪਾਰਟੀ ਦਾ ਉਮੀਦਵਾਰ, ਤੇ ਫਿਰ ਹੁਣ ਵੀ ਤੁਹਾਨੂੰ ਕੀ ਬਾਹਰੋਂ ਲਿਆਉਣੇ ਪੈਣਗੇ? ਜੇ ਆਪਣੇ ਭੱਜ ਰਹੇ ਨੇ ਤੇ ਬਾਹਰੋਂ ਕਿੱਥੋਂ ਲਿਆਉਣਗੇ? ਮੰਨ ਕੇ ਕਿ ਇੱਕ ਤੇ ਤੁਸੀਂ ਸੁਸ਼ੀਲ ਰਿੰਕੂ ਕਾਂਗਰਸ ਦਾ ਬੰਦਾ ਲਿਆ ਕੇ 15 ਦਿਨ ਵਿੱਚ ਐਮਪੀ ਬਣਾਤਾ, ਤੇ ਹੁਣ ਤੇ ਇੱਕ ਜਨਰਲ ਇਲੈਕਸ਼ਨ ਆ, ਬਾਈ ਇਲੈਕਸ਼ਨ ਹੀ ਆ। ਜਨਰਲ ਇਲੈਕਸ਼ਨ ਤੇ ਬਾਈ ਇਲੈਕਸ਼ਨ 'ਚ ਜ਼ਮੀਨ ਆਸਮਾਨ ਦਾ ਫਰਕ ਆ। ਤੇ ਇਸ ਕਰਕੇ ਹੁਣ ਤੁਸੀਂ ਲੜਨਾ 13 ਸੀਟਾਂ ਤੇ। ਹੁਣ ਤੁਹਾਡਾ ਗੁਰਦਾਸਪੁਰ ਉਹ ਕੌਣ ਹੁੰਦਾ, ਹੁਸ਼ਿਆਰਪੁਰ ਉਹ ਕੌਣ ਹੁੰਦਾ, ਅਨੰਦਪੁਰ ਸਾਹਿਬ ਤੋਂ ਕੌਣ ਹੁੰਦਾ, ਅੰਮ੍ਰਿਤਸਰ ਤੋਂ ਕਿੱਥੋਂ ਹੁੰਦਾ, ਫਿਰੋਜ਼ਪੁਰ, ਫਰੀਦਕੋਟ, ਸੰਗਰੂਰ, ਬਠਿੰਡਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ, ਬੰਦੇ ਤੇ ਤੁਹਾਨੂੰ ਲੱਭਣੇ ਪੈਣੇ ਨਾ, ਕਿੱਥੋਂ ਲਿਆਉਣਗੇ? ਤੇ ਉਹ ਚਰਚਾ ਇਹ ਹੈ ਕਿ ਜਿਹੜੇ 5-7 ਮੰਤਰੀਆਂ ਦੇ ਨਾਮ ਚੱਲ ਰਹੇ ਨੇ, ਉਹ ਖਹਿੜਾ ਛਡਾ ਰਹੇ, ਚੋਣ ਲੜਨੀ ਨਹੀਂ ਚਾਹੁੰਦੇ ਹੈਗੇ। ਪਰ ਜੇ ਹਾਈ ਕਮਾਨ ਕਹਿ ਤਾ ਤੇ ਫਿਰ ਲੜਨੀ ਪੈਣੀ ਆ, ਲੜਨੀ ਵੀ ਪੈਣੀ ਆ, ਜਿੱਤਣੀ ਵੀ ਪੈਣੀ ਆ। ਡਰ ਅਸਲ 'ਚ ਇਹ ਨਹੀਂ ਆ ਵੀ ਹਾਰਨ ਦਾ ਡਰ ਆ, ਡਰ ਇਸ ਚੀਜ਼ ਦਾ ਵਾ ਕਿ ਜੇ ਹਾਰ ਗਏ ਤੇ ਫਿਰ ਵਜ਼ੀਰੀ ਜਾਣੀ ਆ, ਤੇ ਜੇ ਜਿੱਤ ਗਏ ਤੇ ਫਿਰ ਤੇ ਐਮਪੀ ਤੇ ਹੈ ਹੀ, ਐਮਪੀ ਦਾ ਤੇ ਆਪਣਾ ਸਟੇਟਸ ਹੈ ਹੀ ਇੱਕ। ਪਰ ਜੇ ਪੰਜਾਬ ਦੀ ਸਿਆਸਤ ਕਰਨੀ ਆ, ਉਹ ਕਹਿੰਦੇ ਜੇ ਜਿੰਨਾ ਚਿਰ ਵਜ਼ੀਰੀ ਹੋਵੇ ਉਨਾ ਚਿਰ ਹੀ ਸਿਆਸਤ ਹੁੰਦੀ ਆ। ਪਰ ਹੁਣ ਸਵਾਲ ਹੈ ਕਿ ਦੇਖੋ ਜਿਹੜੇ ਹੁਣ ਭੱਜ ਰਹੇ ਨਾਵੇਂ ਤੜਾ ਰਹੇ ਨੇ, ਉਹ ਕਿੰਨਾ ਕੁ ਚਿਰ ਭੱਜਣਗੇ? ਕਿਉਂਕਿ ਆਉਣ ਵਾਲੇ ਹਫ਼ਤੇ ਖੰਡ ਦਿਨਾਂ ਤੱਕ ਤੇ ਜੇ ਗੱਠਜੋੜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਨਾ ਹੋਇਆ ਤੇ ਫਿਰ ਤੇ ਲੜਨੀ ਪੈਣੀ ਆ, ਕਿਉਂਕਿ ਟਾਈਮ ਬੜਾ ਘੱਟ, ਮਾਰਚ 'ਚ ਅਨਾਉਂਸਮੈਂਟ ਹੋ ਜਾਣੀ ਆ। ਤੇ ਫਿਰ 9 ਹਲਕੇ, 9 ਹਲਕਿਆਂ ਦੇ ਵਿੱਚ ਘੱਟੋ ਘੱਟ ਮੰਨ ਕੇ ਚੱਲੋ ਜੇ ਇੱਕ ਹਲਕੇ ਦੇ ਵਿੱਚ 150-200 ਪਿੰਡ ਵੀ ਲਾਓ, 1800 ਪਿੰਡ ਵੀ ਗਾਹੁਣੇ ਬੜੇ ਔਖੇ ਹੈਗੇ ਨਾ। ਰੌਲਾ ਇਸ ਗੱਲ ਦਾ ਹੈਗਾ, ਪਰ ਹੁਣ ਜਿੱਤ ਹਾਰ ਦਾ, ਵਜ਼ੀਰੀ ਖੁੱਸਣ ਦਾ ਜ਼ਿਆਦਾ ਡਰ ਹੈਗਾ।
ਜੀ।